ਹੈਲੋ ਹਾਂਜੀ ਸਾਰਿਆਂ ਨੂੰ ਸਤਿ ਸ੍ਰੀ ਅਕਾਲ ਆਪਣੇ ਚੈਨਲ ਮਾ ਕਾ ਪਿਆਰ ਔਰ ਬਲੌਗ ਤੇ ਤੁਹਾਡਾ ਬਹੁਤ ਬਹੁਤ ਸਵਾਗਤ ਹੈ ਉਮੀਦ ਕਰਦੀ ਹਾਂ ਕਿ ਤੁਸੀਂ ਸਾਰੇ ਜਣੇ ਠੀਕ ਠਾਕ ਹੋਵੋਗੇ ਪ੍ਰਮਾਤਮਾ ਤੁਹਾਨੂੰ ਸਾਰਿਆਂ ਨੂੰ ਚੜ੍ਹਦੀ ਕਲਾ ਵਿੱਚ ਰੱਖਣ ਤੁਹਾਡੀ ਮੰਗ ਹੈ ਹਰ ਇੱਕ ਤਮੰਨਾ ਸੰਪੂਰਨ ਕਰਨ ਅੱਜ ਆਪਾਂ ਦੇਖੋ ਮੈਂ ਜਿਹੜੇ ਦਿਨ ਦੀ ਹੈ ਨਾ ਵੀਡੀਓ ਪਾਉਣ ਲੱਗੀ ਹਾਂ ਜਿਤ ਕਿ ਮੇਰੇ ਮਨ ਦੇ ਵਿੱਚ ਵੈਸੇ ਹੀ ਬਲਬਲਾ ਆਇਆ ਸੀਗਾ ਜਿਹੜੀ ਕਿ ਮੈਂ ਆਪਣੇ ਪਾਪਾ ਦੀ ਸ਼ਰਾਬ ਵਾਲੀ ਵੀਡੀਓ ਪਾਈ ਸੀਗੀ ਹਨਾ ਵੀ ਕਿਸ ਤਰੀਕੇ ਨਾਲ ਉਹਨਾਂ ਨੇ ਛੱਡਿਆ ਸੀ ਉਸ ਤੋਂ ਬਾਅਦ ਤੁਹਾਡੇ ਪਿਆਰ ਨੇ ਸਰਕਾਰ ਹਨਾ ਮੈਨੂੰ ਜੋ-ਜੋ ਪਿਆਰ ਮਿਲ ਰਿਹਾ ਹੈਗਾ ਵੀ ਹਾਂ ਦੇ ਜੀ ਇਸ ਤਰੀਕੇ ਦਾ ਤੁਸੀਂ ਵੀਡੀਓ ਪਾਓ ਮੈਂ ਉਸੇ ਤਰੀਕੇ ਦੀ ਵੀਡੀਓ ਤੁਹਾਡੇ ਲਈ ਹਨਾ ਲੈ ਕੇ ਆ ਰਹੀ ਹਾਂ ਕਿਉਂਕਿ ਕਹਿੰਦੇ ਨੇ ਗੁਣ ਵੰਡਣ ਨਾਲ ਵੱਧਦੇ ਨੇ ਤੇ ਔਗਣ ਵੰਡਣ ਨਾਲ ਹਨਾ ਘਟਦੇ ਆ ਤੇ ਇਸੇ ਕਰਕੇ ਮੈਂ ਤੁਹਾਨੂੰ ਸਾਰੇ ਫ੍ਰੈਂਡ ਕਹਿਣੀ ਹੁੰਦੀ ਹੈਗੀ ਵੀ ਵਾਹਿਗੁਰੂ ਤੇ ਭਰੋਸਾ ਰੱਖਿਆ ਕਰੋ ਤੇ ਜਦੋਂ ਮੈਂ ਇਹ ਵੀਡੀਓ ਪਾਈਆਂ ਨੇ ਪਾਠ ਕਰਨ ਦੀਆਂ ਵੀ ਕਿਸ ਪਾਠਨਾ ਕੀ ਹੋ ਸਕਦਾ ਕਿਸ ਪੜਨਾ ਕੀ ਹੋ ਸਕਦਾ ਤਾਂ ਮੈਨੂੰ ਬਹੁਤ ਜ਼ਿਆਦਾ ਮੈਸੇਜ ਆ ਰਹੇ ਨੇ ਕਿ ਦੀਦੀ ਅਸੀਂ ਅਰਦਾਸ ਕਿਵੇਂ ਕਰੀ ਦੇਖੋ ਇੱਕ ਦੋ ਫ੍ਰੈਂਡ ਨੂੰ ਤਾਂ ਮੈਂ ਕਮੈਂਟ ਬਾਕਸ ਦੇ ਵਿੱਚ ਜਵਾਬ ਦਿੱਤਾ ਵੀ ਇਸ ਤਰੀਕੇ ਨਾਲ ਤੁਸੀਂ ਅਰਦਾਸ ਕਰ ਲੈਣੀ ਆ ਪਰ ਫਿਰ ਵੀ ਮਨ ਦੇ ਵਿੱਚ ਡਾਊਟ ਰਹਿੰਦਾ ਹੈਗਾ ਹਨਾ ਹੁਣਾ ਵੀ ਚਾਹੀਦਾ ਕਿਉਂਕਿ ਆਪਾਂ ਸਾਰਾ ਕੁਝ ਕਰ ਲੈਨੇ ਆ ਹਨਾ ਪਰ ਜਦੋਂ ਆਪਾਂ ਨੇ ਮੰਗਣਾ ਹੁੰਦਾ ਉਸ ਟਾਈਮ ਆਪਾਂ ਗਲਤੀ ਕਰ ਲੈਂਦੇ ਆਂ ਵੀ ਦੇਖੋ ਵਾਈ ਗਰੂ ਜੀ ਹਰ ਇੱਕ ਜਗ੍ਹਾ ਤੇ ਪੱਤ ਰੱਖਦੇ ਨੇ ਅਗਰ ਵਿਸ਼ਵਾਸ ਹੋਵੇ ਤੁਸੀਂ ਦੇਖਿਆਗਾ ਹਨਾ ਪਿਛਲੀਆਂ ਸਾਖੀਆਂ ਤੁਸੀਂ ਨੇ ਸੁਣੀਆਂ ਹੋਣਗੀਆਂ 12 ਸਾਲ ਬਾਅਦ ਇੱਕ ਮਾਂ ਦੇ ਪੁੱਤ ਤੈ ਨੂੰ ਸਮੁੰਦਰ ਦੇ ਵਿੱਚੋਂ ਗੁਰੂ ਸਾਹਿਬਾਂ ਨੇ ਬੇੜਾ ਉਹਨਾਂ ਦਾ ਲਿਆਂਦਾ ਲੱਖੀ ਸਾਹ ਬੰਜਾਰੇ ਦਾ ਡੋਬਦਾ ਬੇੜਾ ਪਾਰ ਕੀਤਾ ਹੋਰ ਵੀ ਪਤਾ ਨਹੀਂ ਕਿੰਨੀਆਂ ਕਹਾਖੀਆਂ ਨੇ ਮੈਂ ਤੁਹਾਨੂੰ ਕਿਤੇ ਫੇਰ ਇੱਕ ਇੱਕ ਕਰਕੇ ਸੁਣਾਉਂਗੀ ਉਹਨਾਂ ਪਾਉਣੇ ਮੇਨ ਮੁੱਦੇ ਤੇ ਕਿ ਅਰਦਾਸ ਜਦੋਂ ਵੀ ਆਪਾਂ ਨੇ ਪਾਠ ਕਰਨਾ ਹੈ ਸ਼ੁਰੂ ਕਰਨੇ ਕਿਸੇ ਵੀ ਹੈ ਨਾ ਵਰਤੀ ਵਾਸਤੇ ਕਰਨਾ ਤਾਂ ਉਸ ਦੀ ਅਰਦਾਸ ਕਿਵੇਂ ਸ਼ੁਰੂ ਕਰਨੀ ਹੈ ਤੁਮ ਠਾਕੁਰ ਤੁਮ ਪੈ ਅਰਦਾਸ ਜੀਓ ਪੰਡ ਸਭ ਤੇਰੀ ਰਾਜ ਜਿਹਨੂੰ ਵੀ ਜਿੰਨੇ ਕ ਦੇਖੋ ਹੁੰਦਾ ਹੈਗਾ ਪਰਮਾਤਮਾ ਦੀ ਕਿਰਪਾ ਦੇ ਨਾਲ ਅਰਦਾਸ ਆਪਾਂ ਸ਼ੁਰੂ ਕਰਦੇ ਆ ਪਰ ਜਿਹੜੀ ਅਰਦਾਸ ਆਪਾਂ ਨੇ ਕਰਨੀ ਹੈ ਖੁਦ ਕਰਨੀ ਹੈ ਨਾ ਅਗਰ ਤੁਸੀਂ ਸੰਪੂਰਨ ਅਰਦਾਸ ਕਰਨੀ ਹੈ ਤੁਹਾਨੂੰ ਆਉਂਦੀ ਹੈ ਤਾਂ ਤੁਸੀਂ ਮੂੰਝਵਾਨੀ ਵੀ ਕਰ ਸਕਦੇ ਹੋ ਨਹੀਂ ਤੁਸੀਂ ਗੁਟਕਾ ਸਾਹਿਬ ਦੇ ਦੇਖੋ ਪਿੱਛੇ ਅਰਦਾਸ ਲਿਖੀ ਹੁੰਦੀ ਹੈ ਤੁਸੀਂ ਉੱਥੋਂ ਕਰ ਸਕਦੇ ਹੋ ਅਗਰ ਤੁਸੀਂ ਉਨੀ ਅਰਦਾਸ ਨਹੀਂ ਕਰ हां जी देखो मैं अक्सर ਤੁਹਾਨੂੰ ਕਹਿਣੀ ਹੁੰਦੀ ਆ ਨਾ ਵੀ ਕੇਸੀ ਇਸ਼ਨਾਨ ਕਰਕੇ ਤੁਸੀਂ ਨੇ ਫਿਰ ਕੋਈ ਇਸੇ ਵੀ ਚੀਜ਼ ਦੇ ਨਿਮਿਤ ਤੁਸੀਂ ਨੇ ਬੜਾ ਕੋਈ ਜਦਾਂ ਕਿ ਕਿਸੇ ਦੇ ਬੱਚੇ ਦਾ ਵਿਆਹ ਨਹੀਂ ਹੋ ਰਿਹਾ ਜਾਂ ਕੋਈ ਨੌਕਰੀ ਨਹੀਂ ਮਿਲ ਰਹੀ ਜਾਂ ਘਰ ਦੇ ਵਿੱਚ ਕੋਈ ਕਾਰਜ ਆ ਬਿਮਾਰੀ ਸ਼ਰਾਬ ਕੁਝ ਵੀ ਹੈ ਨਾ ਉਹਦੇ ਵਾਸਤੇ ਤੁਸੀਂ ਨੇ ਜਦੋਂ ਵੀ ਪਾਠ ਸ਼ੁਰੂ ਕਰਨੇ ਆ ਸਭ ਤੋਂ ਪਹਿਲਾਂ ਕੇਸੀ ਇਸ਼ਨਾਨ ਕਰਨਾ ਹੈ ਉਸ ਤੋਂ ਬਾਅਦ ਅਗਰ ਤੁਸੀਂ ਕਿਸੇ ਚੀਜ਼ ਦੇ ਨਿਮਿਤ ਕਰਨਾ ਹੈ ਉਸ ਚੀਜ਼ ਤੇ ਤੁਸੀਂ ਨੇ ਫਿਰ ਥੋੜਾ ਜਿਹਾ ਪ੍ਰਸ਼ਾਦ ਸਜਾਉਣਾ ਪ੍ਰਸ਼ਾਦ ਸਜਾ ਕੇ ਤੁਸੀਂ ਨੇ ਟੇਬਲ ਤੇ ਕਿਤੇ ਸੁੱਚੀ ਜਗ੍ਹਾ ਤੇ ਰੱਖਣਾ ਹੈ ਫਿਰ ਤੁਸੀਂ ਨੇ ਸ਼ੁਰੂ ਤੋਂ ਅਰਦਾਸ ਕਰਨੀ ਆ ਆਪਣੇ ਰੱਖ ਲਿਆ ਚੰਗੇ ਤਰੀਕੇ ਦੇ ਨਾਲ ਆਪਾਂ ਚੌਕੜਾ ਲਗਾ ਕੇ ਨੀਚੇ ਬੈਠ ਜਾਣਾ ਹੈ ਪ੍ਰਸ਼ਾਦ ਹਮੇਸ਼ਾ ਉੱਚੀ ਜਗ੍ਹਾ ਤੇ ਰੱਖਣਾ ਤੇ ਆਪਾਂ ਨੇ ਨੀਚੀ ਜਗ੍ਹਾ ਤੇ ਬੈਠਣਾ ਹੈਗਾ ਉਸ ਤੋਂ ਬਾਅਦ ਆਪਾਂ ਨੇ ਅਰਦਾਸ ਕਰਨੀ ਹੈਗੀ ਹੇ ਵਾਹਿਗੁਰੂ ਜੀ ਦਸੇ ਪਾਤਸ਼ਾਹਾਂ ਦਾ ਤੁਸੀਂ ਨਾਮ ਵੀ ਲੈ ਸਕਦੇ ਹੋ ਅਗਰ ਤੁਹਾਨੂੰ ਦਸੇ ਪਾਤਸ਼ਾਹਾਂ ਦਾ ਨਾਮ ਨਹੀਂ ਆਉਂਦਾ ਤਾਂ ਦੇਖੋ ਮਨ ਦੇ ਵਿੱਚ ਦੁਬਿਧਾ ਨਾ ਪਾਇਆ ਕਰੋ ਕਿਉਂਕਿ ਗੁਰੂ ਸਾਹਿਬ ਬੋਲਾਂ ਦੇ ਨਾਲ ਅਰਦਾਸ ਕਬੂਲ ਨਹੀਂ ਕਰਦੇ ਗੁਰੂ ਸਾਹਿਬ ਅੰਦਰੋਂ ਖਿਰਦੇ ਦੀ ਅਰਦਾਸ ਕਬੂਲ ਕਰਦੇ ਨੇ ਅੰਦਰੋਂ ਮਨ ਦੀ ਅਰਦਾਸ ਕਬੂਲ ਕਰਦੇ ਨੇ ਚਾਹੇ ਤੁਸੀਂ ਇੰਨਾ ਵੀ ਕਹੋ ਹੇ ਵਾਹਿਗੁਰੂ ਜੀ ਮੈਂ ਪਾਠ ਕਰਨ ਲੱਗਿਆਂ ਮੈਥੋਂ ਗਲਤੀ ਨਾ ਹੋਵੇ ਮੈਨੂੰ ਮਾਫ ਕਰਿਓ ਇੰਨੀ ਵੀਰ ਅਰਦਾਸ ਤੁਹਾਡੀ ਚ ਦੋ ਅੰਦਰੋਂ ਹਿਰਦੇ ਚ ਕਰੂੰਗੀ ਕਬੂਲ ਹੋ ਜੂਗੀ ਇਹ ਨਹੀਂ ਹੁੰਦਾ ਵੀ ਹਾਂ ਮੈਨੂੰ ਤਾਂ ਅਰਦਾਸ ਕਰਨੀ ਨਹੀਂ ਆਉਂਦੀ ਮੈਂ ਬਜਾ ਕੇ ਗੁਰਦੁਆਰਾ ਸਾਹਿਬ ਕਿਤੋਂ ਕਰਵਾਵਾਂ ਜਾਂ ਇਦਾਂ ਕਰਵਾਵਾਂ ਦੇਖੋ ਜਿਹੜੀ ਤੁਹਾਡੀ ਭਾਵਨਾ ਉਹ ਗੁਰਦੁਆਰੇ ਵਾਲੇ ਹਨ ਭਾਈ ਸਾਹਿਬ ਦੀ ਨਹੀਂ ਹੈਗੀ ਠੀਕ ਹੈ ਜਦੋਂ ਆਪਾਂ ਜਾਣਿਆ ਆਪਾਂ ਕੋਈ ਦੇਗ ਸਜਾਉਣੇ ਜਾਂ ਕੋਈ ਕਾਰਜ ਕਰਾਉਣੇ ਆਪਾਂ ਨੂੰ ਉਦੋਂ ਅਰਦਾਸ ਕਰਾਉਣੀ ਸਹੀ ਚਾਹੀਦੀ ਹੈ ਕਿਉਂਕਿ ਉਹ ਵਜ਼ੀਰ ਨੇ ਗੁਰੂ ਦੇ ਅਰਦਾਸ ਵੀ ਕਦੇ ਖਾਲੀ ਹੱਥ ਨਹੀਂ ਕਰਾਉਣੀ ਚਾਹੀਦੀ ਉਹਨਾਂ ਨੂੰ 700 ਰੁਪਿਆ 500 200 50 ਜਿੰਨੇ ਤੁਹਾਡੇ ਕੋਲ ਸਰਦ ਨੇ ਦੇਣੇ ਚਾਹੀਦੇ ਨੇ ਅੱਜ ਆਪਾਂ ਤੁਹਾਨੂੰ ਦੱਸ ਦਿਆਂ ਕਿ ਤੁਸੀਂ ਅਰਦਾਸ ਕਿਵੇਂ ਕਰਨੀ ਹੈ ਸਭ ਤੋਂ ਪਹਿਲਾਂ ਤੁਸੀਂ ਨੇ ਆਪਣੀਆਂ ਅੱਖਾਂ ਬੰਦ ਕਰਕੇ ਬੋਲਣਾ ਹੈ ਏ ਗੁਰੂ ਨਾਨਕ ਦੇਵ ਜੀ ਗੁਰੂ ਗੋਬਿੰਦ ਸਿੰਘ ਜੀ ਦਸਾਂ ਪਾਤਸ਼ਾਹੀਆਂ ਦੀ ਜੋਤ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਆਪ ਜੀ ਦੇ ਚਰਨਾ ਵਿੱਚ ਅਰਦਾਸ ਜੋਦੜੀ ਬੇਨਤੀ ਹੈ ਪਿਤਾ ਜੀ ਮੈਂ ਆਪ ਜੀ ਦੀ ਨਿਮਾਣੀ ਬੱਚੀ ਜਾਂ ਬੱਚਾ ਕਿਸੇ ਵੀ ਕਾਰਜ ਦਾ ਤੁਸੀਂ ਜਿਹੜੇ ਥਰੂ ਕਰਨਾ ਹੈ ਉਸ ਦਾ ਨਾਮ ਲੈ ਕੇ ਇਸ ਕਾਰਜ ਲਈ ਆਪਣੇ ਤੁਹਾਨੂੰ ਪਿਤਾ ਜੀ ਹਾਜ਼ਰ ਨਾਜ਼ਰ ਸਮਝਦੇ ਹੋਏ ਪਾਠ ਸ਼ੁਰੂ ਕਰਨ ਲੱਗੇ ਆ। ਤੁਹਾਡੇ ਨਿਮਿਤ ਪਾਠ ਦੇ ਨਿਮਿਤ ਮੈਂ ਦੇਖ ਸਜਾਈ ਹੈ। ਪ੍ਰਸਾਦ ਸਜਾਉਂਦੇ ਤਾਂ ਅਨੇਕਾ ਹੀ ਪ੍ਰਕਾਰ ਦੀਆਂ ਗਲਤੀਆਂ ਭੁੱਲਣਾ ਚੁੱਕਾ ਤਰੁੱਠੀਆਂ ਰਹਿ ਜਾਂਦੀਆਂ ਨੇ। ਕਿਰਪਾ ਕਰਨੀ ਮaaf ਕਰ ਦੇਣਾ। ਇਸ ਭੋਗ ਨੂੰ ਤੁਸੀਂ ਭੋਗ ਲਗਾਓ। ਲੱਗਿਆ ਹੋਇਆ ਭੋਗ ਸਾਧ ਸੰਗਤ ਵਿੱਚ ਵਰਤੋਂ ਦੀ ਆਗਿਆ ਬਖਸ਼ਿਸ਼ ਕਰੋ ਜੋ ਵੀ ਛਕੇ ਵਾਹਿਗੁਰੂ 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 ਜਪੇ ਕਿਰਪਾ ਕਰਨੀ ਵਾਹਿਗੁਰੂ ਜੀ ਹੁਣ ਮੈਂ ਪਾਠ ਸ਼ੁਰੂ ਕਰਨ ਲੱਗਿਆਂ ਪਾਠ ਕਰਦੇ ਹੋ ਤਾਂ ਅਨੇਕਾਂ ਹੀ ਗਲਤੀਆਂ ਹੋਣਗੀਆਂ ਬੱਚੀ ਦੇ ਸਿਰ ਤੇ ਮਿਹਰ ਪ੍ਰਿਆਤਰਾ ਕੇ ਮਨ ਨੂੰ ਇਕਾਗਰਤਾ ਬਖਸ਼ਣੀ ਸੁੱਧ ਪਾਠ ਕਰਵਾਉਣਾ ਜਿਹੜੇ ਕਾਰਜ ਤੇ ਨਿਮਿਤ ਮੈਂ ਇਹ ਅਰਦਾਸ ਪਾਠ ਕਰਨ ਲੱਗਿਆਂ ਉਸ ਕਾਰਜ ਨੂੰ ਸੰਪੂਰਨ ਕਰਨਾ ਵਾਹਿਗੁਰੂ ਜੀ ਕਿਰਪਾ ਕਰਨੀ ਤਨ ਸ੍ਰੀ ਗੁਰੂ ਨਾਨਕ ਨਾਮ ਚੜ੍ਹਦੀ ਕਲਾ ਤੇਰੇ ਭਾਣੇ ਸਰਬਤ ਦਾ ਵਾਹਿਗੁਰੂ ਜੀ ਦਾ ਖਾਸਾ ਵਾਹਿਗੁਰੂ ਜੀ ਦੀ ਫਤਿਹ ਤੁਸੀਂ ਨੇ ਇਸ ਤਰੀਕੇ ਨਾਲ ਅਰਦਾਸ ਕਰਨੀ ਜਿਹੜਾ ਤੁਸੀਂ ਦੀਗ ਸਜਾਈ ਹੈ ਉਹਦੇ ਵਿੱਚ ਕਿਰਪਾਣ ਨਾਲ ਭੇਟਾ ਕਰਕੇ ਉਸ ਤੋਂ ਵੱਧ ਕਿਉਂਕਿ ਮੈਨੂੰ ਕਈ ਵੀਰਾਂ ਨੇ ਇਹ ਵੀ ਪੁੱਛਿਆਗਾ ਕਿ ਕਿੱਦਾਂ ਅਸੀਂ ਨੇ ਭੋਗ ਲਵਾਉਣਾ ਫਿਰ ਤੁਸੀਂ ਥੋੜਾ ਜਿਹਾ ਪ੍ਰਸ਼ਾਦ ਲੈ ਕੇ ਪਹਿਲਾਂ ਗੁਰੂ ਸਭਾ ਦਾ ਕੱਢਣਾ ਇੱਕ ਕੌਲੀ 'ਚ ਅਲੱਗ ਤੋਂ ਫਿਰ ਉਹਨੂੰ ਵਿਚਰ ਲਾ ਲੈਣਾ ਉਸ ਤੋਂ ਬਾਅਦ ਫਿਰ ਤੁਸੀਂ ਨੇ ਉਸੇ ਕੌਲੀ ਵਿੱਚ ਅਲੱਗ ਕੌਲੀ ਵਿੱਚ ਥੋੜਾ ਥੋੜਾ ਪ੍ਰਸ਼ਾਦ ਲੈ ਕੇ ਪੰਜ ਜਗ੍ਹਾ ਤੇ ਰੱਖਣੇ ਉਹ ਪੰਜਾਂ ਪਿਆਰਿਆਂ ਦਾ ਕੱਢਿਆ ਜਾਂਦਾ ਹੁੰਦਾ ਫਿਰ ਅਰਦਾਸ ਕਰਕੇ ਵਾਹਿ ਤੁਸੀਂ ਸਕੋ ਵਾਹਿਗੁਰੂ ਜੀ ਸਕੰਦ ਦੀ ਆਗਿਆ ਬਖਸ਼ਿਸ਼ ਕਰੋ ਫਿਰ ਉਹਨੂੰ ਸਾਰੇ ਨੂੰ ਵਿਚਰ ਲਾ ਲਓ ਫਿਰ ਉਹਨੂੰ ਚੰਗੇ ਤਰੀਕੇ ਦੇ ਨਾਲ ਰਲਾ ਕੇ ਫਿਰ ਸਾਰੇ ਸੰਗਤ ਨੂੰ ਬਰਾਬਰ ਬਰਾਬਰ ਮਾਤਰਾ ਦੇ ਵਿੱਚ ਪ੍ਰਸ਼ਾਦ ਦੇ ਉਸ ਤੋਂ ਬਾਅਦ ਦੇਖੋ ਇਹ ਇੱਕ ਦਿਨ ਕਰਨਾ ਹੈ ਜਦੋਂ ਤੁਸੀਂ ਨੇ ਪਾਠ ਸਟਾਰਟ ਕਰਨਾ ਹੈ ਤੇ ਬਾਕੀ ਜਦੋਂ ਤੁਹਾਡਾ ਕਾਰਜ ਸੰਪੂਰਨ ਹੁੰਦਾ ਹੈ ਉਸ ਟਾਈਮ ਕਰਨਾ ਉਸ ਤੋਂ ਬਾਅਦ ਤੁਸੀਂ ਨੇ ਆਨੰਦ ਸਾਹਿਬ ਦਾ ਪਾਠ ਪਹਿਲਾਂ ਜਪਜੀ ਸਾਹਿਬ ਦਾ ਪਾਠ ਫਿਰ ਆਨੰਦ ਸਾਹਿਬ ਦਾ ਸੰਪੂਰਨ ਪਾਠ ਉਸ ਤੋਂ ਬਾਅਦ ਜਿਹੜਾ ਸ਼ਬਦ ਦਾ ਪਾਠ ਕਰਨਾ ਹੈ ਤੁਸੀਂ ਚੌਪਈ ਸਾਹਿਬ ਦਾ ਪਾਠ ਕਰਨਾ ਹੈ ਜਾਂ ਤੁਸੀਂ ਨੇ ਸੁਖਮਨੀ ਸਾਹਿਬ ਦਾ ਪਾਠ ਕਰਨਾ ਹੈ ਤੁਸੀਂ ਇਹ ਆਰੰਭ ਕਰ ਸਕਦੇ ਜਦੋਂ ਤੁਹਾਡਾ ਪਾਠ ਸੰਪੂਰਨ ਤਰੀਕੇ ਨਾਲ ਸਮਾਪਤ ਹੋ ਜੇ ਵੀ ਹੁਣ ਤੁਹਾਡਾ ਪਾਠ ਤੇ ਜਾਂ ਸ਼ਬਦ ਕੁਝ ਵੀ ਜੋ ਤੁਸੀਂ ਕਰਨਾ ਹੈ ਉਹ ਪੂਰਾ ਹੋ ਚੁੱਕਿਆ ਹੈ ਤਾਂ ਤੁਸੀਂ ਨੇ ਫਿਰ ਅਰਦਾਸ ਕਰਨੀ ਹੈ ਖੜੇ ਹੋ ਕੇ ਅਰਦਾਸ ਕਰਨੀ ਹੈ ਕਿ हे ਵਾਹਿਗੁਰੂ ਜੀ हे ਗੁਰੂ ਨਾਨਕ ਜੀ ਤੁਹਾਡੀ ਮਹਾਨ ਕਿਰਪਾ ਦੇ ਸਦਕਾ ਮੈਂ ਆਪਣੇ ਪਾਠ ਨੂੰ ਸੰਪੂਰਨ ਕਰ ਪਾਇਆਗਾ ਤੁਸੀਂ ਨੇ ਬਹੁਤ ਵਿਗਨਾਂ ਤੋਂ ਬਚਾਇਆ ਹੈਗਾ ਸ਼ਬਦ ਦਾ ਅੱਖਰ ਬਾਧਾ ਘਾਟਾ ਭੁੱਲ ਚੁੱਕਾ ਮਾਫੀ ਦੇਣੀ ਕਿਉਂਕਿ ਅਣਜਾਣੇ ਜਾਣੇ ਬੁੱਝਕੇ ਵੀ ਸਾਤੋਂ ਬਹੁਤ ਗਲਤੀਆਂ ਹੋ ਜਾਂਦੀਆਂ ਨੇ ਕਿਰਪਾ ਕਰਨੀ ਸਾਨੂੰ ਮਾਫ ਕਰਨਾ ਪੜੀ ਸੁਣੀ ਬਾਣੀ ਨੂੰ ਦਰਗਾਹ ਸੱਚਖੰਡ ਵਿੱਚ ਲੈ ਕੇ ਅੱਲਾ ਲੈਣਾ ਕਿਰਪਾ ਕਰਨੀ ਵਾਹਿਗੁਰੂ ਜੀ ਅੱਗੇ ਸੰਪੂਰਨ ਨਿਤਨੇਮ ਕਰਨ ਦੀ ਅੱਗੇ ਵਕਸ਼ਿਸ਼ ਕਰਨੀ ਆਪਣਾ ਮੇਹਰ ਭਰਿਆ ਹੱਥ ਸਾਰੇ ਪਰਿਵਾਰ ਤੇ ਰੱਖਣਾ ਜਿਸ ਕਾਰਨ ਦਿਨਮਿਤਾ ਇਹ ਮੈਂ ਪਾਠ ਕੀਤਾ ਉਹਨੂੰ ਸੰਪੂਰਨ ਕਰਨਾ ਦੇਖੋ ਇਸ ਤਰੀਕੇ ਨਾਲ ਮਰਿਆਦਾ ਨਾਲ ਤੁਸੀਂ ਅਰਦਾਸ ਕਰੋਗੇ ਤਾਂ ਵਾਹਿਗੁਰੂ ਜੀ ਜ਼ਰੂਰ ਸੁਣਨਗੇ ਕਦੇ ਵੀ ਇਸ ਦੁਬਿਧਾ ਚ ਨਾ ਪੈਣਾ ਵੀ ਮੈਂ ਪੂਰੀ ਅਦਾਸ ਨਹੀਂ ਕੀਤੀ ਵੀ ਗੁਰਦੁਆਰਾ ਸਾਹਿਬ ਇਦਾਂ ਅਰਦਾਸ ਹੁੰਦੀ ਹੈ ਜੋ ਵੀ ਤੁਹਾਡੇ ਮਨ ਦੀ ਭਾਵਨਾ ਆਉਂਦੀ ਹੈਗੀ ਦੇਖੋ ਜਦੋਂ ਵੀ ਤੁਸੀਂ ਕਿਤੇ ਵੀ ਜਾਣਾ ਉਸੇ ਟਾਈਮ ਅਰਦਾਸ ਕਰਕੇ ਜਾਓ ਦਵਾਈ ਲੈਣ ਜਾਣਾ ਤਾਂ ਵਾਹਿਗੁਰੂ ਜੀ ਹਨਾ ਤੁਹਾਨੂੰ ਸਹੀ ਜਗ੍ਹਾ ਲੈ ਕੇ ਜਾਣਗੇ ਕਿਉਂਕਿ ਆਪਾਂ ਜਾਣਦੇ ਆ ਡਾਕਟਰ ਦੇ ਆਪਾਂ ਕੋਈ ਦੱਸ ਦਿੰਦਾ ਡਾਕਟਰ ਦੇ ਜਾਣ ਤੋਂ ਵੀ ਪਹਿਲਾਂ ਅਰਦਾਸ ਕਰਨੀ ਵੈਦਾਂ ਸੰਦਾ ਸੰਗ ਇਕੱਠਾ ਹੋਵਾ ਔਖ ਦਾ ਵੈਰਾਸ ਵਿਚ ਆਪ ਕੋਲ ਆਏ ਵਾਹਿਗੁਰੂ ਜੀ ਮੈਨੂੰ ਉਸ ਵੈਦ ਹਕੀਮ ਡਾਕਟਰ ਕੋਲ ਲੈ ਕੇ ਜਾਣਾ ਜਿੱਥੇ ਮੇਰਾ ਰੋਗ ਦਾ ਸਹੀ ਇਲਾਜ ਹੋ ਜਾਵੇ ਦੇਖੋ ਵਾਹਿਗੁਰੂ ਜੀ ਤੁਹਾਨੂੰ ਉੱਥੇ ਹੀ ਲੈ ਕੇ ਜਾਣਗੇ ਜਿੱਥੋਂ ਤੁਹਾਡਾ ਰੋਗ ਖਤਮ ਹੋਊਗਾ ਕਿਉਂਕਿ ਆਪਾਂ ਭਟਕਦੇ ਰਹਨੇ ਆਂਗੇ ਪੈਸਾ ਕੁਝ ਨਹੀਂ ਕਰਦਾ ਕਈ ਹੁਣ ਹੁੰਦਾ ਵੀ ਮੈਂ ਪੈਸੇ ਨਾਲ ਇਦਾਂ ਕਰ ਲਵਾਂ ਵਾਹਿਗੁਰੂ ਕੀ ਕਰ ਦੂ ਦੇਖੋ ਕਾਰਨਾ ਵਾਹਿਗੁਰੂ ਨਹੀਂ ਹੈ ਵਾਹਿਗੁਰੂ ਜੀ ਬਹੁਤ ਵੱਡੇ ਵੱਡਿਆਂ ਨੇ ਆਕਰਨ ਠਿਕਾਣੇ ਲਿਆ ਦਿੰਦੇ ਹੁੰਦੇ ਨੇਗੇ ਭਰੋਸਾ ਰੱਖਿਓ ਕੋਈ ਵੀ ਤੁਹਾਡਾ ਹਨਾ ਮਲਕੀ ਹੋਇਆ ਵੀ ਮੰਨਦੇ ਵਿੱਚ ਦੁਬਿਧਾ ਹੋਈ ਤਾਂ ਤੁਸੀਂ ਮੈਨੂੰ ਦੁਬਾਰਾ ਤੋਂ ਕਮੈਂਟ ਦੇ ਵਿੱਚ ਪੁੱਛ ਸਕਦੀ ਹੋ ਦੇਖੋ ਅਰਦਾਸ ਦੀ ਮੈਂ ਤੁਹਾਨੂੰ ਪ੍ਰੋਪਰ ਵਿਧੀ ਦੱਸ ਦਿੱਤੀ ਹੈਗੀ ਤਾਂ ਵੀਡੀਓ ਚੰਗੀ ਲੱਗੀ ਲਾਈਕ ਕਮੈਂਟ ਸ਼ੇਅਰ ਜ਼ਰੂਰ ਕਰਨਾ ਤੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਆਪਣੀ ਨਿਮਾਣੀ ਜੀ ਭੈਣ ਨੂੰ ਬੱਚੀ ਨੂੰ ਸਾਥ ਜ਼ਰੂਰ ਦੇਣਾ ਕਿਉਂਕਿ ਤੁਹਾਡੇ ਸਾਥ ਤੇ ਵਾਹਿਗੁਰੂ ਜੀ ਦੀ ਕਿਰਪਾ ਦੇ ਨਾਲ ਆਪਾਂ ਅੱਗੇ ਵਧਾਂਗੇ ਦੇਖੋ ਇਸ ਰਸਤੇ ਤੇ ਮੈਨੂੰ ਉਹਨਾਂ ਨੇ ਹੀ ਚਲਾਇਆ ਨਹੀਂ ਤਾਂ ਮੇ ਤਾਂ ਕੁਕਿੰਗ ਕਰਦੀ ਹੁੰਦੀ ਸੀ ਕੁਕਿੰਗ ਦਾ ਚੈਨਾ ਸੀਗਾ ਮੇਰਾ ਪਤਾ ਨਹੀਂ ਵਾਹਿਗੁਰੂ ਜੀ ਨੇ ਇੱਧਰ ਮੈਨੂੰ ਕਿਉਂ ਮੋੜਤਾ ਮੈਨੂੰ ਨਹੀਂ ਪਤਾ ਹੈਗਾ ਬਸ ਮੈਂ ਵੀ ਇਹੀ ਨਿਮਾਣੀ ਬੱਚੀ ਅਰਦਾਸ ਕਰਦੀ ਆ ਕਿ ਜਿਨ੍ਹਾਂ ਭੈਣ ਭਰਾ ਮੇਰੇ ਤੇ ਭਰੋਸਾ ਕਰ ਰਹੇ ਨੇ ਵਾਹਿਗੁਰੂ ਤੇ ਭਰੋਸਾ ਕਰ ਰਹੇ ਨੇ ਕਿ ਉਹਨਾਂ ਦੇ ਸਾਰੇ ਅਨਿਕਾਰ ਸੰਪੂਰਨ ਕਰੇ ਇਹਨੂੰ ਵੀ ਉਸ ਗਰੀਬੜੇ ਸਿੱਖ ਦੀ ਤਰ੍ਹਾਂ ਮਾਨ ਵਾਸ਼ਣ ਤਾਂ ਕਿ ਤੁਹਾਡੇ ਮੈਨੂੰ ਮੈਸੇਜ ਆਉਣ ਵੀ ਦੀਦੀ ਵਾਹਿਗੁਰੂ ਜੀ ਨੇ ਸਾਡੀ ਇਹ ਸੁਣ ਲਈ ਵਾਹਿਗੁਰੂ ਜੀ ਨੇ ਸਾਡੀ ਆ ਸੁਣ ਲਈ ਬਸ ਮੈਂ ਇਹੀ ਚਾਹਣੀ ਆ ਕਿਉਂਕਿ ਜਦੋਂ ਆਪਾਂ ਕਿਸੇ ਦੇ ਵਾਸਤੇ ਹਨਾ ਤੁਸੀਂ ਮੇਰੇ ਨਾਲ ਜੁੜਿਓ ਵਾਹਿਗੁਰੂ ਤੇ ਭਰੋਸਾ ਕਰ ਰਹੇ ਹੋ ਤਾਂ ਵਾਹਿਗੁਰੂ ਜੀ ਤੁਹਾਡਾ ਭਰੋਸਾ ਕਦੇ ਨਾ ਟੁੱਟਣ ਦੇਣ ਮੈਂ ਦਿਨ ਰਾਤ ਇਹੀ ਅਰਦਾਸਾਂ ਕਰਦੀ ਆ ਤੇ ਅੱਗੇ ਮੈਨੂੰ ਕਈ ਫਰੈਂਡ ਨੇ ਪੁੱਛੇ ਵੀ ਬ੍ਰਹਮ ਕਾ ਵਿਚਦਾ ਪਾਠ ਕਿਵੇਂ ਕਰ ਸਕਦੇ ਹਣਾ ਉਹਦਾ ਮੈਂ ਤੁਹਾਨੂੰ ਅਲੱਗ ਵੀਡੀਓ ਪਾਉਂਗੀ ਤਾਂ ਮੈਨੂੰ ਆਗਿਆ ਵਕਸ਼ਿਸ਼ ਕਰੋ ਵਾਹਿਗੁਰੂ ਜੀ ਦਾ ਖਾਲਸਾ ਵਾਹਿਗੁਰੂ ਜੀ ਕੀ